ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਪੂ ਨਾਲ ਗੱਲਬਾਤ। ਅੱਜ ਬਾਪੂ ਜੀ, ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਬਈ।
ਨਾਮ ਅੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ Barnala, ਤਹਿਸੀਲ ਤਪਾ, ਭਦੌੜ ਨੇ ਵਾਲਾ, ਝੰਡਾ ਬੰਨਾ ਸੰਧੂਆਂ ਦੇ ਨਾਲ ਪਿੰਡ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਇਹ ਬੈਡ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ, ਪਰਸੋਂ ਰਾਤ ਨੂੰ ਸੂਈ ਹੈ, ਮਗਰ ਬੱਸਾ ਹੈ ਤੇ ਠੰਡੀ ਸੀਲ, ਬਸ ਗੱਲ ਹੀ ਛੱਡ ਦੇ।
ਮਗਰ ਬੱਚਾ ਗਾ। ਤੇ ਚਵਾਈ ਚਵਾਈ
ਇੱਕ ਨੰਬਰ ਗਰੰਟੀ ਹੋਊ ਥਣਾ ਤੇ ਆਪਣੀ ਫੁੱਲ।
ਕਿੰਨਾ ਕੁ ਬੌਲਾ ਹੁਣ ਤਿਆਰ ਆ?
ਹੁਣ ਆਪਾਂ ਚੌਦਾਂ ਲੀਟਰ ਮਿਣ ਕੇ ਦੇਵਾਂਗੇ।
ਓਕੇ ਬਾਈ, ਠੀਕ ਆ।
ਹਾਂ ਭਾਈ, ਚਾਰ ਡੰਗ ਚੋਰੇ ਪੰਜ ਚੋਂ
ਆਰਡਰ ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ ਲੈ, ਫਿਟਿੰਗ ਚੈੱਕ ਕਰ ਲਓ। ਕਿਆ ਬੜਾ ਚੰਗਾ ਲੇਵਾ ਹਨਾ ਕਰਮ ਵਾਲੀ ਦਾ, ਪੰਡ ਵਾਲਾ ਲੇਵਾ, ਥਣ ਥੁਣ ਬਹੁਤ ਚੰਗਾ।
ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਤੋੜ ਦੇ ਪਹਿਲਾਂ
ਖੋਲ ਦੇ ਕੋਈ ਨੀ, ਤੋੜ ਕੇ ਦਿਖਾ ਦੇ ਬਾਪੂ। ਲੈ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਮੁੱਠੀ ਵਾਲਾ ਥਣ ਲੱਗਿਆ, ਠੰਡੀ ਠੁੰਡੀ ਬਾਪੂ ਕਹਿੰਦਾ ਫੁੱਲ ਫੁੱਲ ਬਰੀਡ ਆ ਬਾਈ।
ਲੈ ਇੱਧਰ ਦਿਖਾ ਦੇ। ਜਰਸੀ ਚ ਪੈਂਦੀ ਹੈ ਜੀ,
ਫੇਸ ਦੀ ਬਿਊਟੀ ਦੇਖੋ, ਪਲੀ ਵੀ ਪੂਰੀ ਜਾਨ ਵਾਲੀ ਆ ਹਨਾ।
ਬਾਹਲੀ ਜਾਣ ਵਾਲੀ ਬੈੜ, ਜਿਹਨੇ ਰੱਖਣੇ ਮੈਂ ਰੱਖਣ ਦੀ ਲੋੜ ਨਹੀਂ।
ਕਿਆ ਬਾਤ ਆ ਬਾਈ। ਹੂੰ ਜਮਾ ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ। ਕਿਆ ਬਾਤ ਆ। ਤੋਰੇ ਤਾਰੇ ਦੀ ਤਾਂ ਇੱਕ ਨੰਬਰ ਆ। ਕੀ ਮੁੱਲ ਆ ਬਾਪੂ? ਜਾਇਜ਼
ਮੁੱਲ ਦਾ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੀ ਹੂ।
ਹਾਂ,
ਠੀਕ ਆ, ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਉਧਰ ਬੱਚੇ ਕਿੰਨੇ ਨੂੰ ਲੈ ਜਾ। ਮੁੱਲ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ ਤੇ, ਕੋਈ ਚੱਕਰ ਨਹੀਂ।
ਬੱਚੇ ਦਾ ਕਰ ਦਿਓ।
ਧਾਰਾਂ ਬਾਪੂ ਮਾਰ ਕੇ ਦਿਖਾਉਂਦਾ। ਪਲੀ ਵੀ ਬਾਹਲੀ ਆ ਯਾਰ ਹਨਾ, ਪੂਰੀ ਜਾਨ ਵਾਲੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ।
ਹਾਂ, ਆਏ ਨਹੀਂ ਜੀ, ਜਿਹਨੇ ਮੈਂ ਲੈਣੀ ਬਸ ਗਾਈ ਲੈ ਲੈ, ਮੈਂ ਇਸ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
ਬਾਕੀ ਆ ਤੁਹਾਨੂੰ ਨਿਆਣਾ ਪਾ ਕੇ ਦਿਖਾਉਣਾ, ਕੋਈ ਆਏ ਨਹੀਂ।
ਸਹੀ ਆ। ਤੇ ਧਾਰਾਂ ਬਾਪੂ ਮਾਰ ਕੇ ਦਿਖਾਉਂਦਾ।
ਚਵਾਈ ਚੁਈ ਨੂੰ ਆਪਾਂ ਨੂੰ।
ਠੰਡੀ ਤਾਂ ਇੰਨੀ ਕਾ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਜਿਵੇਂ ਮਰਜ਼ੀ ਨਿਆਣਾ ਪਾ ਲਾ।
ਲਓ ਜੀ,
ਕਿਆ ਬਾਤ ਆ। ਵੇਖ
ਪੰਜ ਕੁ ਦਿਨ ਪਹਿਲਾਂ ਸੂਈ ਗਏ ਜੇ ਆਪਾਂ ਪਹਿਲਾਂ ਦੱਸ ਦੇ, ਪੰਜ ਚਾਰ ਕੁ ਦਿਨ
ਹੂੰ ਓਕੇ। ਲੈ ਚਵਾਈ ਚੈੱਕ ਕਰਿਓ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਮਾਰ ਕੇ ਦਿਖਾ ਦੇ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਮੋਟੀ ਮੋਟੀ ਚਵਾਈ ਆ। ਲੈ ਗੁੱਤੀਆਂ ਪੱਟਣ ਵਾਲਾ ਕੰਮ ਹੀ ਆ ਕਿ ਨਹੀਂ?
ਬਾਹਲੀ ਚੰਗੀ ਚਵਾਈ ਹੈ ਜੀ,
ਲੈ ਫਰਸ਼ ਦੀਆਂ ਦਰਜਾਂ ਕੱਢਤੀਆਂ ਕਰਮ ਵਾਲੀ ਨੇ। ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ ਬਾਪੂ।
ਲੱਜ ਤੋਂ ਹੁੰਦੀ ਐ ਮੁੱਕੀ ਨਾ ਦੁੱਧ।
ਦੁੱਧ ਵੀ ਚਿੱਟਾ ਹੋਊ, ਫੈਂਟ ਵਾਲਾ ਹੋਊਗਾ, ਗਰਮੀ ਗੁਰਮੀ ਨਹੀਂ ਮੰਨਦੀ।
ਬਾਹਲਾ ਚੰਗਾ ਦੁੱਧ ਹੈ, ਜਿਹਨੇ ਘਰੇ ਰੱਖਣੇ ਨਜ਼ਾਰੇ ਦੇ।
ਕੱਦ ਦਾ ਅੰਦਾਜ਼ਾ ਲਾ ਲਿਓ ਬਾਪੂ ਦਾ, ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਦ ਚੌੜੀ, ਪਿੱਛੇ ਪੁੱਛੇ ਦੀ ਕਿਸੇ ਪਾਸੇ ਨਹੀਂ, ਮੇਰਾ ਛੇ ਫੁੱਟ ਕੱਦ ਹੈ।
ਹੂੰ ਸਹੀ ਗੱਲ।
ਹਾਂਜੀ ਹਾਂ, ਇੱਧਰ ਬੱਸਾ ਦਿਖਾ ਦੇ।
ਹੂੰ ਕੁਆਲਿਟੀ ਇੱਕ ਨੰਬਰ। ਤੇ ਲੇਵਾ ਦਿਖਾਉਣੇ ਇਧਰੋਂ ਮੂਹਰੋਂ ਦੁਬਾਰੇ ਚੈੱਕ ਕਰਵਾਉਣੇ। ਥਣ ਦੇਖੋ, ਬਿਨਾਂ ਪਸਮਾ ਤੋਂ ਹੀ ਬਾਪੂ ਨੇ ਧਾਰਾਂ ਮਾਰਤੀਆਂ, ਪਸਮਾ ਕਰਕੇ ਚਵਾਈ ਕਰਨੀ ਹਨਾ।
ਹੁਣ ਕਰੂ ਬਸਮਾ ਜੀ, ਹੁਣ ਕਰੂ।
ਹੂੰ ਸਹੀ ਗੱਲ।
ਲੈ ਆ ਕਰਿਆ ਹੀ ਮੈਨੂੰ ਦੇਖੋ।
ਲੈ ਕਰੇ ਹਨਾ ਲੇਵਾ ਲੂਵਾ ਦੇ।
ਹਾਂ ਹਾਂ, ਮੈਂ ਤਾਂ ਮਾਰਤਿਆ ਤੇਜੀ ਨਾ, ਬੱਚਾ ਵੀ ਦਾ ਪਤਾ।
ਸਹੀ ਗੱਲ।
ਲੈ ਹੁਣ ਕਰੇ ਉਤਰੇ,
ਹੂੰ ਥਣ ਦੇਖ ਲੱਗਿਆ ਕਰਮ ਵਾਲੀ।
ਬਾਹਲਾ ਚੰਗਾ ਥਣ ਲੱਗਿਆ ਜੀ।
ਹੂੰ ਮੁੱਲ ਜਾਇਜ਼ ਹੀ ਹੋਊਗਾ ਨਾ, ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ ਫੋਨ ਤੇ ਮੁੱਲ ਕਰ ਲਾਂਗੇ, ਜਾਇਜ਼ ਹੋਊਗਾ।
ਹਾਂ, ਮੁੱਲ ਜਾਏ ਜੀ, ਉਹ ਆਪਾਂ ਫੋਨ ਤੇ ਦੱਸ ਦਿਆਂਗੇ।
ਬੱਚਾ ਦੇਤਾ ਕਰਮ ਵਾਲੀ ਨੇ, ਬੱਚਾ ਲੈ।
ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।